ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ, ਜਾਨੋਂ ਪਿਆਰੇ ਗੁਰਸਿੱਖ ਕੁਰਬਾਨ ਕਰ ਦਿੱਤੇ। ਤੇ ਸਤਿਗੁਰਾਂ ਨੇ ਆਪਣੇ ਚਾਰ ਪੁੱਤਰ ਵਾਰ ਕੇ ਪੰਜਵਾਂ ਪੁੱਤਰ ਆਪਣੇ ਖਾਲਸੇ ਨੂੰ ਬਣਾਇਆ। ਆਖੋ ਸਤਨਾਮ। ਜੇ ਕੋਈ ਪੁੱਛਦਾ ਹੁੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭਾਈ ਸਪੁੱਤਰ ਕਿੰਨੇ ਨੇ, ਤਾਂ ਦੱਸ ਦਿਆ ਕਰੋ ਪੰਜ ਨੇ। ਪਹਿਲੇ ਚਾਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਤੇ ਜੇ ਪੁੱਛੇ ਪੰਜਵਾਂ ਕੌਣ ਹੈ, ਤੇ ਉਹਨਾਂ ਨੂੰ ਦੱਸ ਦਿਆ ਕਰੋ ਕਿ ਪੰਜਵਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਖਾਲਸੇ ਨੂੰ ਬਣਾਇਆ, ਭਾਵ ਸਾਨੂੰ ਬਣਾਇਆ। ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਨੇ ਆਖਿਆ ਸੀ, ਮਾਤਾ ਸੁੰਦਰ ਕੌਰ ਜੀ ਨੇ ਪੁੱਛਿਆ, ਮਾਤਾ ਸਾਹਿਬ ਕੌਰ ਨੇ ਪੁੱਛਿਆ ਕਿ ਸਾਡੇ ਬੱਚੇ ਨਹੀਂ ਦਿਸ ਰਹੇ, ਨਾ ਅਜੀਤ ਸਿੰਘ ਦਿਸਦਾ ਹੈ, ਨਾ ਜੁਝਾਰ ਸਿੰਘ ਦਿਸਦਾ ਹੈ, ਨਾ ਫਤਿਹ ਸਿੰਘ, ਨਾ ਬਾਬਾ ਜ਼ੋਰਾਵਰ ਸਿੰਘ ਦਿਸਦੇ ਨੇ, ਕਿੱਥੇ ਨੇ? ਮਹਾਰਾਜ ਨੇ ਆਖਿਆ ਇਨ ਪੁੱਤਰਨ ਕੇ ਸੀਸ ਪਰ, ਸਾਡੇ ਵੱਲ ਹੱਥ ਕਰਕੇ ਆਖਿਆ ਇਨ ਪੁੱਤਰਨ ਕੇ, ਆ ਧੀਆਂ ਪੁੱਤਰਾਂ ਲਈ ਮੈਂ ਆਪਣੇ ਚਾਰ ਪੁੱਤਰ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ। ਸੁੱਤ ਦਾ ਅਰਥ ਹੁੰਦਾ ਹੈ ਪੁੱਤਰ। ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਮੈਂ ਆਪਣੇ ਚਾਰ ਪੁੱਤਰ ਵਾਰ ਕੇ ਇਹਨਾਂ ਨੂੰ ਆਪਣਾ ਪੁੱਤਰ ਬਣਾ ਲਿਆ ਹੈ, ਇਹਨਾਂ ਨੂੰ ਆਪਣੀਆਂ ਧੀਆਂ ਬਣਾ ਲਿਆ ਹੈ। ਤੇ ਜੇ ਕੋਈ ਪੁੱਛੇ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਕੱਲੇ ਪੁੱਤਰ ਹੀ ਨੇ, ਤੇ ਇਹ ਵੀ ਜਵਾਬ ਦਿਆ ਕਰੋ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਧੀਆਂ ਵੀ ਨੇ। ਆਖੋ ਸਤਨਾਮ। ਉਹ ਕੌਣ ਨੇ ਧੀਆਂ? ਸਾਡੀਆਂ ਮਾਤਾਵਾਂ, ਭੈਣਾਂ, ਬੇਟੀਆਂ। ਭਾਰਤ ਦੇਸ਼ ਦੀ ਨਹੀਂ, ਪੂਰੇ ਵਰਲਡ ਦੀ, ਸੰਸਾਰ ਦੀ ਹਰ ਇੱਕ ਔਰਤ, ਭੈਣ, ਬੀਬੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧੀ ਹੈ।